ਪੰਜਾਬ ਦੇ ਵਿੱਚ ਇਸ ਵਾਰ 2024 ਦੀ ਲੋਕ ਸਭਾ ਚੋਣਾਂ ਦੇ ਦੌਰਾਨ BJP ਦਾ ਖਾਤਾ ਜ਼ੀਰੋ ਹੀ ਰਿਹਾ ਤੇ ਇਸ ਦੌਰਾਨ ਕਿਹਾ ਵੀ ਜਾ ਰਿਹਾ ਹੈ ਕਿ ਜੋ pm modi ਹੁਣਾਂ ਦੇ ਵੱਲੋਂ ਪੰਜਾਬ ਦੇ ਵਿੱਚ ਰੈਲੀਆਂ ਕੀਤੀਆਂ ਗਈਆਂ ਸੀਗੀਆਂ, ਉਹ ਭਾਜਪਾ ਦੇ ਲਈ ਅਸਫਲ ਨਜ਼ਰ ਆਈਆਂ ਨੇ। ਪਰ ਦੂਜੇ ਬੰਨੇ ਰਾਹੁਲ ਗਾਂਧੀ ਦੀ ਚਰਚਾ ਹੋ ਰਹੀ ਹੈ, ਯਾਨੀ ਕਿ ਰਾਹੁਲ ਗਾਂਧੀ ਹੁਣਾਂ ਦੇ ਵੱਲੋਂ ਵੀ ਪੰਜਾਬ ਦੇ ਵਿੱਚ ਆ ਕੇ ਰੈਲੀਆਂ ਕੀਤੀਆਂ ਗਈਆਂ ਸੀਗੀਆਂ ਤੇ ਉਹ congress ਦੇ ਲਈ ਕਿਤੇ ਨਾ ਕਿਤੇ ਜਿਹੜੀਆਂ ਸ਼ੁਭ ਮੰਨੀਆਂ ਗਈਆਂ, ਜਾਂ ਕਹਿ ਦਈਏ ਕਿ congress ਦੀ ਜਿੱਤ ਜਿਹੜੀ ਹੈ ਉਹਨਾਂ ਨੇ ਪੱਕੀ ਕਰ ਦਿੱਤੀ ਸੀ। ਤਾਂ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ 2019 ਦੇ ਵਿੱਚ ਵੀ congress ਪਾਰਟੀ ਨੇ 8 ਸੀਟਾਂ ਲੈ ਕੇ ਜਿੱਤ ਹਾਸਲ ਕੀਤੀ ਸੀਗੀ, ਤੇ ਇਸੇ ਦੌਰਾਨ ਵੀ ਯਾਨੀ ਕਿ 2024 ਦੀ ਲੋਕ ਸਭਾ ਚੋਣਾਂ ਦੇ ਦੌਰਾਨ ਵੀ congress ਪਾਰਟੀ ਜਿਹੜੀ ਹੈ ਉਹ ਉੱਭਰ ਕੇ ਸਾਹਮਣੇ ਆਈ ਹੈ। ਤਾਂ ਜੇਕਰ pm modi ਹੁਣਾਂ ਦੀ ਗੱਲ ਕੀਤੀ ਜਾਵੇ ਤਾਂ pm modi ਹੁਣਾਂ ਦੇ ਵੱਲੋਂ ਗੁਰਦਾਸਪੁਰ, ਹੁਸ਼ਿਆਰਪੁਰ, ਪਟਿਆਲਾ ਅਤੇ ਇਸ ਦੇ ਨਾਲ ਹੀ ਜਲੰਧਰ ਦੇ ਵਿੱਚ ਰੈਲੀ ਕੀਤੀ ਗਈ ਸੀ। ਲੱਗ ਰਿਹਾ ਸੀਗਾ ਕਿ pm modi ਦਾ ਅਸਰ ਜਿਹੜਾ ਆ ਉਹ ਲੋਕਾਂ ਦੇ ਉੱਤੇ ਪੈ ਸਕਦਾ ਹੈ। ਜੇਕਰ 19 ਦੀ ਗੱਲ ਕੀਤੀ ਜਾਵੇ ਤਾਂ ਹੁਸ਼ਿਆਰਪੁਰ ਅਤੇ ਗੁਰਦਾਸਪੁਰ ਦੀ ਸੀਟ ਜਿਹੜੀ ਹੈ ਉਹ ਭਾਜਪਾ ਦੇ ਵੱਲੋਂ ਜਿੱਤੀ ਗਈ ਸੀਗੀ। ਹਾਲਾਂਕਿ ਉੱਥੇ ਹਿੰਦੂ ਫੈਕਟਰ ਜਿਹੜਾ ਹੈ ਉਹ ਸਭ ਤੋਂ ਵੱਧ ਹੈ, ਦੇਖਿਆ ਵੀ ਜਾਂਦਾ ਹੈ, ਪਰ ਕਿਤੇ ਨਾ ਕਿਤੇ ਉਹ ਰੈਲੀਆਂ ਜਿਹੜੀਆਂ ਉੱਥੇ ਕੀਤੀਆਂ ਗਈਆਂ ਉਹ ਅਸਫਲ ਪਾਈਆਂ ਗਈਆਂ। ਹਾਲਾਂਕਿ ਰਾਹੁਲ ਗਾਂਧੀ ਹੁਣਾਂ ਦੇ ਵੱਲੋਂ ਪਟਿਆਲਾ, ਅੰਮ੍ਰਿਤਸਰ, ਨਵਾਂ ਸ਼ਹਿਰ ਦੇ ਵਿੱਚ ਰੈਲੀਆਂ ਕੀਤੀਆਂ ਗਈਆਂ ਸੀਗੀਆਂ, ਲੁਧਿਆਣਾ ਦੇ ਵਿੱਚ ਕੀਤੀ ਗਈ ਸੀਗੀ ਰੈਲੀ, ਤੇ ਉਹ ਕਿਤੇ ਨਾ ਕਿਤੇ congress ਦੇ ਲਈ ਸਫਲ ਹੋ ਜਾਂਦੀ ਹੈ ਤੇ ਉਹਨਾਂ ਦੀ ਜਿੱਤ ਦਾ ਕਾਰਨ ਵੀ ਬਣਦੀ ਹੈ। ਪਰ BJP ਪਾਰਟੀ ਜਿਹੜੀ ਹੈ ਇਸ ਵਾਰ ਆਪਣਾ ਖਾਤਾ ਪੰਜਾਬ ਦੇ ਵਿੱਚ ਨਹੀਂ ਖੋਲ ਸਕੀ ਹੈ। ਹਾਲਾਂਕਿ 13 ਦੀਆਂ 13 ਸੀਟਾਂ ਦੇ ਉੱਤੇ ਜਿਹੜੀ ਉਹਨਾਂ ਦੇ ਵੱਲੋਂ ਚੋਣ ਲੜੀ ਗਈ ਸੀਗੀ, pm modi ਦੁਆਰਾ ਪੰਜਾਬ ਦੇ ਵਿੱਚ ਕੀਤੀਆਂ ਰੈਲੀਆਂ ਜਿਹੜੀਆਂ ਨੇ ਉਹ ਅਸਫਲ ਸਾਬਤ ਹੁੰਦੀਆਂ ਨੇ। ਉਸ ਦੇ ਨਾਲ ਹੀ ਜੇਕਰ ਰਾਹੁਲ ਗਾਂਧੀ ਹੁਣਾਂ ਦੀ ਗੱਲ ਕੀਤੀ ਜਾਵੇ congress ਪਾਰਟੀ ਦੀ, ਤਾਂ congress ਪਾਰਟੀ ਜਿਹੜੀ ਹੈ ਉਹ ਇਸ ਵਾਰ 7 ਸੀਟਾਂ ਲੈ ਕੇ ਜਿੱਤੀ ਹੈ। ਹਾਲਾਂਕਿ ਪਟਿਆਲਾ ਦੇ ਵਿੱਚ ਵੀ ਰਾਹੁਲ ਗਾਂਧੀ ਹੁਣਾਂ ਦੇ ਵੱਲੋਂ ਰੈਲੀ ਕੀਤੀ ਗਈ ਸੀਗੀ, ਤਾਂ ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ ਹੁਣੀ ਜਿਹੜੇ ਨੇ ਪਰਨੀਤ ਕੌਰ ਹੁਣਾਂ ਨੂੰ ਹਰਾ ਕੇ ਜਿੱਤ ਜਾਂਦੇ ਨੇ। ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਜਿੱਤਦੇ ਨੇ, ਉਧਰ ਹੀ ਲੁਧਿਆਣਾ ਦੇ ਵਿੱਚ ਰਾਜਾ ਵੜਿੰਗ ਰਵਨੀਤ ਸਿੰਘ ਬਿੱਟੂ ਨੂੰ ਟੱਕਰ ਦੇ ਕੇ ਜਿੱਤ ਜਾਂਦੇ ਨੇ। ਉਧਰ ਹੀ ਜੇਕਰ ਗੱਲ ਕੀਤੀ ਜਾਵੇ ਜਲੰਧਰ ਦੀ, ਤਾਂ ਜਲੰਧਰ 'ਚ ਵੱਡੀ ਲੀਡ ਦੇ ਨਾਲ ਚਰਨਜੀਤ ਸਿੰਘ ਚੰਨੀ ਹੁਣੀ ਜਿੱਤੇ ਨੇ। ਪਰ ਇਸ ਸਮੇਂ ਚਰਚਾ ਹੋ ਰਹੀ ਹੈ ਕਿ ਆਖਿਰਕਾਰ ਜਿਸ ਤਰੀਕੇ ਦੇ ਨਾਲ ਜੋਸ਼ ਦੇ ਨਾਲ ਭਾਜਪਾ ਦੇ ਵੱਲੋਂ ਰੈਲੀਆਂ ਪੰਜਾਬ ਦੇ ਵਿੱਚ ਕੀਤੀਆਂ ਗਈਆਂ, ਉਸ ਤਰੀਕੇ ਦਾ ਜੋਸ਼ ਲੋਕਾਂ ਦੇ ਵਿੱਚ ਨਹੀਂ ਦਿਖਾਈ ਦਿੱਤਾ ਤੇ ਲੋਕਾਂ ਨੇ BJP ਦੇ ਖਾਤੇ ਦੇ ਵਿੱਚ ਇੱਕ ਵੀ ਵੋਟ ਜਿਹੜੀ ਹੈ ਉਹ ਦਰਜ ਨਹੀਂ ਕੀਤੀ। ਤਾਂ ਪੰਜਾਬ ਦੇ ਵਿੱਚ pm modi ਦੀਆਂ ਰੈਲੀਆਂ ਕੀਤੀਆਂ ਹੋਈਆਂ ਅਸਫਲ ਤੇ ਰਾਹੁਲ ਗਾਂਧੀ ਦੁਆਰਾ ਕੀਤੀਆਂ ਗਈਆਂ ਰੈਲੀਆਂ ਦੇ ਕਰਕੇ congress ਨੂੰ ਹੋਈ ਜਿੱਤ ਹਾਸਲ।